ਖਰੜ ਦੇ ਵਾਰਡ ਨੰਬਰ 16 'ਚ ਚੋਣ ਹੋ ਰਹੇ ਨੇ। ਚੋਣ ਜਾਬਤੇ ਦਾ ਅੱਜ ਆਖਰੀ ਦਿਨ ਹੈ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਪਵਨ ਮਨੋਚਾ ਦੇ ਵੱਲੋਂ ਰੋਡ ਸ਼ੋਅ ਕੱਢ ਕੇ ਵੋਟਾਂ ਦੀ ਅਪੀਲ ਕੀਤੀ ਗਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਰੋਡ ਸ਼ੋਅ ਦੀਆਂ ਤਸਵੀਰਾਂ। ਪਵਨ ਮਨੋਚਾ ਜੀ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ।
ਆਉਣ ਵਾਲੀ 21 ਦਸੰਬਰ ਦਿਨ ਸ਼ਨੀਵਾਰ ਨੂੰ ਭਾਰਤੀ ਜਨਤਾ ਪਾਰਟੀ ਦੇ ਸੂਝਵਾਨ ਉਮੀਦਵਾਰ ਪਵਨ ਮਨੋਚਾ, ਜ਼ਿਲ੍ਹਾ ਵਾਈਸ ਪ੍ਰਧਾਨ ਮੋਹਾਲੀ।
भारतीय जनता पार्टी
जिंदाबाद।
ਭਾਰਤੀ ਜਨਤਾ ਪਾਰਟੀ।
ਮਨੋਚਾ ਜੀ, ਕਿਆ ਕਹੋਗੇ? ਕਿੰਨਾ ਉਤਸ਼ਾਹ ਹੈ? ਹੌਲੀ ਹੌਲੀ।
ਅਸੀਂ ਇਹ ਵਾਰਡ ਵਾਸੀਆਂ ਨੂੰ ਅਪੀਲ ਕਰੂੰਗੇ ਜੀ, ਹੱਥ ਬੰਨ੍ਹ ਕੇ ਵੀ ਸਾਨੂੰ ਕੀਮਤੀ ਵੋਟਾਂ ਪਾਓ ਜੀ। ਜਿਹਨਾਂ ਚੋਣ ਨਿਸ਼ਾਨ ਸਾਡਾ ਕਮਲ ਦਾ ਫੁੱਲ ਹੈ ਜੀ, ਵੀ ਜੋ ਵੀ ਵਾਰਡ ਵਿੱਚ ਰਹਿੰਦੇ ਕੰਮ ਹੈ, ਸਾਰੇ ਪੂਰੇ ਕਰਵਾਏ ਜਾਊਗੇ।
ਕਿੰਨਾ ਉਤਸ਼ਾਹ ਹੈ ਅੱਜ? ਕਿੰਨਾ ਉਤਸ਼ਾਹ ਹੈ? ਉਤਸ਼ਾਹ ਕਿੰਨਾ ਲੋਕਾਂ ਦਾ?
ਲੋਕ ਪੂਰਾ ਖੁਸ਼ੀ ਦਾ ਮਾਹੌਲ ਬਣਾਇਆ ਹੋਇਆ ਲੋਕਾਂ ਨੇ।
ਰੋਡ ਸ਼ੋਅ ਹੈ। ਭਾਨੂ ਜੀ, ਕਿਆ ਕਹੋਗੇ?
ਭਾਰਤੀ ਜਨਤਾ ਪਾਰਟੀ ਦੇ
ਸਾਡਾ ਇਹੀ ਕਹਿਣਾ ਹੈ ਵੀ ਇਸ ਵਾਰ ਸੂਝਵਾਨ ਕੈਂਡੀਡੇਟ ਸਾਡੇ ਪਵਨ ਮਨੋਚਾ ਜੀ, ਜੋ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਨੇ, ਉਹਨਾਂ ਨੂੰ ਕੀਮਤੀਆਂ ਵੋਟਾਂ ਪਾ ਕੇ ਜਿਤਾਓ ਤੇ ਬੜੇ ਸੱਜਣ ਤੇ ਬੜੇ ਹੀ ਕਰਮਯੋਗ ਬੰਦੇ ਨੇ। ਸਾਨੂੰ ਪੂਰੀ ਉਮੀਦ ਹੈ ਵੀ ਤਰੱਕੀ ਤੇ ਲੈ ਕੇ ਜਾਣ।
ਬਸ, ਲਾਸਟ, ਲਾਸਟ, ਲਾਸਟ। ਗੋਲਡੀ ਜੀ।
ਸਭ ਤੋਂ ਵੱਡਾ ਕਰੇਗਾ।
ਗੋਲਡੀ ਜੀ।
ਵਾਰਡ ਨੰਬਰ 16 ਖਰੜ, ਭਾਰਤੀ ਜਨਤਾ ਪਾਰਟੀ ਨੂੰ ਬਹੁਤ ਤਕੜਾ ਹੁਲਾਰਾ ਮਿਲ ਰਿਹਾ ਹੈ। ਐਡਾ ਵੱਡਾ ਇਕੱਠ ਹੈ, ਸਾਰੇ ਲੋਕ ਵਾਰਡ ਤੋਂ ਇਕੱਠੇ ਹੋ ਕੇ ਪਵਨ ਮਨੋਚਾ ਜੀ ਨੂੰ ਭਾਰੀ ਬਹੁਮਤ ਨਾਲ ਜਿਤਾਉਣ ਜਾ ਰਹੇ ਹੈ।
ਕੁਛ ਸੁਭਾਸ਼ ਜੀ, ਜਲਦੀ ਜਲਦੀ, ਚਲੋ ਚਲੋ ਚਲੋ।
ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਪਵਨ ਮਨੋਚਾ ਜੀ ਦੇ ਹੱਕ ਦੇ ਵਿੱਚ ਅੱਜ ਪੂਰੇ ਵਾਰਡ ਵਾਸੀਆਂ ਨੇ ਇੱਕ ਇਹ ਰੋਡ ਸ਼ੋਅ ਕੱਢਿਆ ਹੈ ਔਰ ਪੂਰਾ ਉਤਸ਼ਾਹ ਹੈ ਵਾਰਡ ਦੇ ਵਿੱਚ। ਲੋਕ ਆਪਣੇ ਜੋ ਰੁਕਦੇ ਕੰਮ ਹੈ, ਉਹਨਾਂ ਨੂੰ ਕਰਵਾਉਣ ਵਾਸਤੇ ਪਵਨ ਮਨੋਚਾ ਜੀ ਜਿਤਾਉਣ ਜਾ ਰਹੇ ਹੈ। ਜੋ ਵਾਰਡ ਦੇ ਵਿੱਚ ਗੰਦ ਪਿਆ ਆਪਾਂ ਦੇਖ ਰਹੇ ਹਾਂ, ਨਾਲੀਆਂ ਗਲੀਆਂ ਟੁੱਟੀ ਪਈਆਂ ਹੈ।
ਚੇਨੂ ਜੀ, ਕਿਆ ਕਹੋਗੇ?
ਅਸੀਂ ਸਿਰਫ ਇਹੀ ਕਹਾਂਗੇ, ਸਾਡੀ ਪਾਰਟੀ ਨੂੰ ਵੋਟ ਦੇ ਕੇ ਕਾਮਯਾਬ ਬਣਾਓ, ਤਾਂ ਕਿ ਜਿਹੜੇ ਵਾਰਡ ਨੰਬਰ 16 ਦੇ ਰੁਕੇ ਹੋਏ ਕੰਮ ਨੇ, ਉਹ ਸਾਰੇ ਕੰਮ ਸਾਡੇ ਪਵਨ ਮਨੋਚਾ ਜੀ ਕਰਵਾ ਪਾਉਣ ਤੇ ਸਾਨੂੰ ਕਾਮਯਾਬ ਕਰੋ।
आज सभी वर्कर्स साथ में हैं और बहुत अच्छा रिस्पांस आ रहा है, बहुत अच्छा उत्साह है सब में, रोड शो का बहुत उत्साह है। रैली जोरों शोरों पे है, 100 से ऊपर गाड़ियां हैं।
ਨੀਚੇ, ਨੀਚੇ ਕਰੋ, ਨੀਚੇ, ਨੀਚੇ, ਨੀਚੇ।
ਔਰ ਚੱਲ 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 ਲਿਆ। ਉਹ ਮੇਰੀ ਓ ਹੈ, ਗੱਡੀ ਠੋਕ ਗਿਆ, ਮੇਰੀ ਓ ਹੈ। ਰਾਣਾ ਜੀ, ਜਲਦੀ ਆਓ। ਰਾਣਾ ਜੀ, ਜਲਦੀ। ਰਾਣਾ ਜੀ, ਕਿੰਨਾ ਉਤਸ਼ਾਹ ਹੈ, ਕੀ ਕਹੋਗੇ? ਰੋਡ ਸ਼ੋਅ ਕੀ, ਕਿੰਨਾ ਉਤਸ਼ਾਹ ਹੈ? ਬੋਲੋ, ਜਲਦੀ ਬੋਲੋ।
ਸਾਰੇ ਕਾਰਜਕਰਤਾ ਦੇ ਵਿੱਚ, ਵਾਰਡ ਦੇ ਵਾਸੀਆਂ ਵਿੱਚ ਬਹੁਤ ਉਤਸ਼ਾਹ ਹੈ।
16 ਵਾਰਡ, ਹਾਂ। ਤੇ ਕਿਵੇਂ ਰਿਸਪਾਂਸ ਕਿਵੇਂ ਹੈ ਰੋਡ ਸ਼ੋਅ?
ਬਹੁਤ ਵਧੀਆ ਰਿਸਪਾਂਸ ਹੈ, ਤੁਹਾਡੇ ਸਾਹਮਣੇ ਲੱਖਾਂ ਦੇ ਵਿੱਚ ਆ ਰਹੀ ਹੈ ਸਾਰੀ।
ਮਨੋਚਾ ਜੀ। ਮਨੋਚਾ ਜੀ।
ਮਨੋਚਾ ਜੀ ਤਾਂ ਜਿੱਤ ਗਏ।
ਚਲੋ ਠੀਕ ਹੈ, ਓਕੇ, ਬਾਏ ਬਾਏ।
ਜੈ ਹੋ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਜਿੰਨੇ ਆਪਣੇ ਨਾਲ ਗਏ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ ਜੀ। ਹੁਣ ਤਾਂ ਜੀ ਸਾਨੂੰ ਇਹੀ ਅਪੀਲ ਕਰੂੰਗਾ ਸਾਰੇ ਵੋਟਰਾਂ ਅੱਗੇ ਵੀ ਸਾਨੂੰ ਬੀਜੇਪੀ ਦੇ ਕਮਲ ਦੇ ਫੁੱਲ ਤੇ ਮੋਹਰ ਲਵਾ ਕੇ ਕਾਮਯਾਬ ਬਣਾਓ, ਵੀ ਬਟਨ ਨੰਬਰ 2 ਵੀ ਫੁੱਲ ਦਬਾਓ ਜੀ ਤੇ ਵੋਟਾਂ ਪਾ ਕੇ ਸਾਨੂੰ ਕਾਮਯਾਬ ਕਰੋ, ਤਾਂ ਕਿ ਜੋ ਅਸੀਂ ਇਸ ਵਾਰਡ ਵਿੱਚ ਆਪਣਾ ਕੰਮ ਕਰ ਸਕੀਏ। ਕਿਉਂਕਿ ਲੋਕਾਂ ਦਾ ਸੁਣਨੇ ਵਿੱਚ ਆ ਰਿਹਾ ਇਸ ਵਾਰਡ ਵਿੱਚ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ, ਗੰਦੇ ਪਾਣੀ ਦਾ। ਜਦੋਂ ਦਾ ਕਦੇ ਆਪਣਾ ਕੋਈ ਵੀ ਨਵਾਂ ਐਮਸੀ ਆ ਰਿਹਾ, ਅਲੱਗ-ਅਲੱਗ ਸਰਕਾਰਾਂ ਆਈਆਂ, ਪਰ 16 ਨੰਬਰ ਵਾਰਡ ਕੰਨੀ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਸਾਨੂੰ ਇੱਕ ਵਾਰ ਐਮਸੀ ਬਣਨ ਦਾ ਮੌਕਾ ਦਿਓ। ਸਭ ਤੋਂ ਪਹਿਲਾਂ ਆਪਾਂ ਵਾਰਡ ਦੇ ਕੰਮ ਕਰੂੰਗੇ, ਬਾਕੀ ਕੰਮ ਬਾਅਦ ਵਿੱਚ ਕਰੂੰਗੇ। ਲੋਕਾਂ ਦਾ ਤਨ ਮਨ ਤੋਂ ਬਹੁਤ ਵਧੀਆ ਹੁੰਗਾਰਾ ਮਿਲਿਆ ਵੀ ਤਨ ਮਨ ਤੋਂ ਅਸੀਂ ਤੁਹਾਡੇ ਨਾਲ ਹੈ, ਵੀ ਤੁਹਾਡਾ ਅਸੀਂ ਕਮਲ ਦੇ ਫੁੱਲ ਤੇ ਮੋਹਰ ਲਾ ਕੇ ਤੁਹਾਨੂੰ ਐਮਸੀ ਜ਼ਰੂਰ ਬਣਾਉਂਗੇ। 21 ਤਰੀਕ ਨੂੰ ਤਾਂ ਅਸੀਂ ਇਹੀ ਅਪੀਲ ਕਰਨੀ ਚਾਹੁੰਦੇ, ਸਾਡਾ ਚੋਣ ਨਿਸ਼ਾਨ ਕਮਲ ਦਾ ਫੁੱਲ ਹੈ, ਵੀ 2 ਨੰਬਰ ਦਾ ਬਟਨ ਦਬਾ ਕੇ ਬੀਜੇਪੀ ਦੇ ਫੁੱਲ ਤੇ ਮੋਹਰ ਲਾ ਕੇ ਸਾਨੂੰ ਵੋਟਾਂ ਪਾਓ ਜੀ।
ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।